Punjabi movie apnegharbegane, ਜਿਹੜੀ ਕਿ ਪੰਦਰਾਂ ਨਵੰਬਰ ਨੂੰ ਰਿਲੀਜ਼ ਹੋ ਚੁੱਕੀ ਹੈ। ਅੱਜ ਸਪੈਸ਼ਲ ਸਕਰੀਨਿੰਗ ਸੀ ਇਸ ਫਿਲਮ ਦੀ ਔਰ ਜਿੱਥੇ ਕਿ ਕਲਾਕਾਰ ਪਹੁੰਚ ਰਹੇ ਇਸ- ਇਸ ਫਿਲਮ ਦੇ ਨਾਲ। ਮੇਰੇ ਨਾਲ ਘੁਲੇ ਸ਼ਾਹ ਨੇ, ਜਿਹੜੇ ਕਿ ਅ, ਬਹੁਤ ਹੀ ਰੈਨਿਊਡ ਆਰਟਿਸਟ ਨੇ, ਉਹਨਾਂ ਨਾਲ ਗੱਲਬਾਤ ਕਰਨਾ। ਸਰ, ਫਿਲਮ ਕਿਸ ਤਰ੍ਹਾਂ ਦੀ ਲੱਗੀ ਹੈ?
ਫਿਲਮ ਪੰਜਾਬੀ ਫਿਲਮਾਂ 'ਚ ਇੱਕ ਨਵਾਂ ਮੋੜ ਆਇਆ। ਜਿੰਨੇ ਵੀ ਦਰਸ਼ਕ ਆਏ ਸੀ, ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ। ਅਸੀਂ ਹਲੇ ਕਲਾਕਾਰ ਹਾਂ, ਪਰ ਫਿਰ ਵੀ ਸੀਨ ਦੇਖ ਕੇ, ਕਨਸੈਪਟ ਦੇਖ ਕੇ, ਜੋ ਡਾਇਲੌਗ, ਤਕਰੀਬਨ ਜਿੰਨੇ ਵੀ ਕਲਾਕਾਰ ਨੇ ਉਹਨਾਂ ਨੇ ਆਪਣਾ ਕਿਰਦਾਰ ਬਹੁਤ ਵਧੀਆ ਨਿਭਾਇਆ ਔਰ ਇਹ ਸਾਰਾ ਜਿਹੜੇ ਸ਼੍ਰੇਅ ਜਾਂਦਾ ਜੀ ਡਾਇਰੈਕਟਰ ਨੂੰ। ਬਲਰਾਜ ਸਿਆਲ ਬਹੁਤ ਵਧੀਆ ਐਕਟਰ ਹੈ ਤੇ ਬਹੁਤ ਵਧੀਆ ਡਾਇਰੈਕਟਰ ਹੈ ਔਰ ਡਾਇਰੈਕਟਰ ਉਹੀ ਵਧੀਆ ਹੁੰਦਾ ਹੈ ਜਿਹੜਾ ਐਕਟਰ ਚੋਂ ਕਰੈਕਟਰ ਕੱਢਦਾ ਹੈ। ਵਾਕਈ ਇੱਕ ਇੱਕ ਐਕਟਰ ਚੋਂ, ਇੱਕ ਇੱਕ ਕਲਾਕਾਰ ਚੋਂ ਉਹਨਾਂ ਨੇ ਕਰੈਕਟਰ ਕੱਢਿਆ ਔਰ ਕਨਸੈਪਟ ਬਹੁਤ ਵਧੀਆ, ਸਟੋਰੀ ਵੀ ਉਹਨਾਂ ਲਿਖੀ ਹੈ, ਡਾਇਲੌਗ ਵੀ ਉਹਨਾਂ ਲਿਖੇ ਨੇ ਔਰ ਡਾਇਰੈਕਟ ਵੀ ਉਹਨਾਂ ਨੇ ਕੀਤੀ ਹੈ। ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਬਹੁਤ ਸੋਹਣਾ ਦਿੱਤਾ, ਜਿਹੜੀਆਂ ਆਪਣੀਆਂ ਜੜ੍ਹਾਂ ਤੋਂ ਅੱਜ ਲੋਕ ਟੁੱਟ ਕੇ ਬਾਹਰ ਜਾਈ ਜਾਂਦੇ ਨੇ।
ਮੈਂ ਕਹਿੰਦਾ ਅੱਜ ਇਸ ਚੀਜ਼ ਦੀ ਲੋੜ ਸੀ, ਜਿਸ ਤਰ੍ਹਾਂ ਮੈਂ ਪਹਿਲੇ ਕਹਿ ਦਿੱਤਾ ਵੀ ਪੰਜਾਬੀ ਫਿਲਮਾਂ 'ਚ ਇੱਕ ਨਵਾਂ ਮੋੜ ਆਇਆ ਔਰ ਮੈਨੂੰ ਪੂਰੀ ਉਮੀਦ ਆ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਅੱਗੋਂ ਸ਼ੁਰੂ ਹੋ ਜਾਣੀਆਂ, ਕਿਉਂਕਿ ਹਾਲਾਤ ਇਹੋ ਜਿਹੇ ਨੇ, ਪੰਜਾਬ ਖਾਲੀ ਹੋ ਰਿਹਾ, ਜਿਹੜੇ ਯੂਥ ਵੀ ਜਾ ਰਹੀ ਇੱਧਰੋਂ ਬਾਹਰ, ਪੈਸਾ ਵੀ ਬਾਹਰ ਜਾ ਰਿਹਾ ਤੇ ਰਿਸ਼ਤੇ ਵੀ ਟੁੱਟਦੇ ਜਾ ਰਹੇ ਨੇ। ਜਿਹੜਾ ਬੱਚਾ ਉੱਧਰ ਜਾਂਦਾ ਹੈ, ਉਹਦਾ ਫਿਊਚਰ ਬ੍ਰਾਈਟ ਹੋ ਜਾਂਦਾ, ਜਿਹੜੇ ਪੇਰੈਂਟਸ ਪਿੱਛੇ ਰਹਿ ਜਾਂਦੇ ਨੇ ਉਹਨਾਂ ਦਾ ਡਾਰਕ ਹੋ ਜਾਂਦਾ ਤੇ ਜੇ ਪੇਰੈਂਟਸ ਉੱਥੇ ਜਾਣ ਤੇ ਉਹਨਾਂ ਦਾ ਕੀ ਹਾਲ ਹੁੰਦਾ ਹੈ, ਇਹ ਫਿਲਮ 'ਚ ਤੁਸੀਂ ਦੇਖਿਆ। ਔਰ ਮੈਂ ਇਹੋ ਹੀ ਸਾਰੇ ਦਰਸ਼ਕਾਂ ਅੱਗੇ ਬੇਨਤੀ ਕਰਾਂਗਾ, ਤੁਸੀਂ ਇਹ ਫਿਲਮ ਜ਼ਰੂਰ ਦੇਖੋ। ਮੈਨੂੰ ਪੂਰਾ ਯਕੀਨ ਹੈ ਇਹ ਫਿਲਮ ਤੁਹਾਡੇ ਪਸੰਦ ਆਏਗੀ। ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆਓ, ਫਿਰ ਹੀ ਅੱਛਾ ਲੱਗੇਗਾ, ਕਿਉਂਕਿ ਤੁਸੀਂ ਦੂਜੀਆਂ ਫਿਲਮਾਂ ਦੇਖਦੇ ਹੋ, ਹਾਸੇ ਵਾਲੀਆਂ ਦੇਖਦੇ ਹੋ, ਦੂਜੀਆਂ ਦੇਖਦੇ ਹੋ, ਲੇਕਿਨ ਜਿਸ ਤਰ੍ਹਾਂ ਦੀ ਫਿਲਮ ਬਣੀ ਹੈ ਨਾ, ਵਾਕਈ ਲੋਕਾਂ 'ਚ ਅਸਰ ਵੀ ਹੋਏਗਾ ਇਸ ਫਿਲਮ ਦਾ।
ਟੁੱਟੇ ਰਿਸ਼ਤੇ ਜਿਹੜੇ ਉਹ ਜੁੜ ਜਾਣਗੇ ਹੈਂ।
ਹਾਂ, ਜਿਹੜੇ ਟੁੱਟੇ ਰਿਸ਼ਤੇ ਨੇ ਉਹ ਵੀ ਜੁੜਨਗੇ ਔਰ ਬੜਾ ਅੱਛਾ ਲੱਗਦਾ ਹੈ ਜਦੋਂ ਇਹੋ ਜਿਹੀ ਫਿਲਮ, ਇਹੋ ਜਿਹਾ ਕਨਸੈਪਟ ਆਉਂਦਾ ਹੈ, ਇੱਕ ਨਵੀਂ ਚੀਜ਼ ਲੋਕਾਂ ਨੂੰ ਵੇਖਣ ਨੂੰ ਮਿਲਦੀ ਹੈ। ਤੇ ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਜਿਨ੍ਹਾਂ ਨੇ ਕੰਮ ਕੀਤਾ ਕਲਾਕਾਰਾਂ ਨੇ, ਉਹਨਾਂ ਨੂੰ ਮੁਬਾਰਕ ਦਿੰਦਾ। ਮਿਹਰਬਾਨੀ, ਸ਼ੁਕਰੀਆ, thank you.
Thank you ਜੀ। ਆਓ ਜੀ।